ਸੁਖਵੰਦਰ ਸਿੰਘ ਜੀ। ਆ ਵੀ ਬੂਟਿਆ, ਲੱਖ ਲੱਖ ਵਾਰ ਮੁਬਾਰਕਬਾਦ ਹੈ। ਬੱਗੇ ਪਿੰਡ ਦਾ ਦੁੱਲਾ ਕਹਿੰਦਾ ਐਨ ਨਾਲ ਖੜ ਕੇ ਕਹਿੰਦਾ ਗੱਲਾਂ ਵੱਖਰੀਆਂ ਹੋਣਗੀਆਂ, ਸਾਡੀ ਨਾਲ ਮੇਲਾ ਕਮੇਟੀ ਹੈ।
ਤੇ ਬੂਟਾ ਬਾਈ ਕਹਿੰਦਾ ਵੀ ਆਪਣਾ ਬੁਲਟ ਦੁੱਲਾ ਬੱਗਿਆਂ ਵਾਲਾ ਚਲਾਊਗਾ। ਬੱਗੇ ਪਿੰਡ ਵਾਲਾ ਬਲਵੀਰ ਸਿੰਘ ਦੁੱਲਾ ਜਿਹੜਾ ਮੋਟਰਸਾਈਕਲ ਚਲਾਵੇਗਾ, ਬੱਗਿਆਂ ਵਾਲਾ ਦੁੱਲਾ। ਇਹ ਪਿਆਰ ਹੈ, ਇਹ ਸਤਿਕਾਰ ਹੈ, ਇਹ ਮੁਹੱਬਤਾਂ ਨੇ। ਪਿਆਰ ਜਗਜੀਤ ਸਿੰਘ ਜੀ ਦਾ ਦਿਲੋਂ ਧੰਨਵਾਦ। ਗੋਰਾ ਜਲੰਧਰੀਆ, ਸ਼ਿੰਦੇ ਚਾਲ ਹੁਣਿਆਂ ਵਾਲਾ, ਉਹਨਾਂ ਦੇ ਸਾਥੀਆਂ ਦਾ ਧੰਨਵਾਦ ਹੈ, ਦਿਲੋਂ ਧੰਨਵਾਦ ਹੈ ਜਗਜੀਤ ਬਾਈ ਹੁਣਾਂ ਦਾ, ਜਿਨ੍ਹਾਂ ਨੇ ਕਹਿੰਦੇ ਅੱਜ ਵੱਡੇ ਭਰਾ ਨੂੰ ਵੱਡਾ ਸਨਮਾਨ ਦਿੱਤਾ ਹੈ। ਦਿਲੋਂ ਦੁਆਵਾਂ ਨੇ, ਵਾਹਿਗੁਰੂ ਤਰੱਕੀਆਂ ਦੇਵੇ। ਉਸਤਾਦ ਲੋਕ ਕਹਿੰਦੇ ਕਿ ਮੰਜ਼ਿਲ ਤੱਕ ਨਹੀਂ ਪਹੁੰਚਦੇ ਬਿਨ ਗੁਰੂਆਂ ਤੋਂ ਚੇਲੇ। ਇਹ ਉਸਤਾਦ ਨੇ ਜਿਨ੍ਹਾਂ ਨੇ ਬਹੁਤ ਵੱਡਾ ਪਿਆਰ, ਆਪ ਬੂਟਾ ਬਣਿਆ ਤੇ ਬੂਟੇ ਨੇ ਕਹਿੰਦੇ ਕਈ ਬੂਟੇ ਲਾਏ ਆ। ਚਲੋ ਜੀ।
ਇੱਕ ਪਾਸੇ ਕੀਪੇ ਦਾ ਸਾਡੇ ਦਾ ਸਨਮਾਨ ਹੋਣ ਜਾ ਰਿਹਾ ਹੈ ਜੋਗੇ ਵਾਲੀ ਦਾ। ਮਾਸਟਰ ਸੁਖਵੰਦਰ ਸਿੰਘ ਜੀ, ਉਹਨਾਂ ਨੂੰ ਮੁਬਾਰਕਬਾਦਾਂ, ਇਹਨਾਂ ਨੇ ਵੱਡੇ ਵੱਲ ਦਾ ਵੱਡਾ ਮਾਨ ਸਨਮਾਨ ਕਰਾਇਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹੜੇ ਪਾਸੇ ਦੀ ਬੁਲਟ ਜਾ ਰਿਹਾ ਹੈ। ਬੂਟੇ ਉਮਰੀਆਣੇ ਦਾ ਛੋਟੇ ਵੀਰ ਦਾ ਵੱਡਾ ਸਨਮਾਨ ਅੱਜ ਦੇ ਇਸ Kabaddi ਕੱਪ ਦੇ ਉੱਤੇ ਹੈ। ਨਾਲ ਸ਼ੇਰਾ ਭਲਵਾਨ ਸਾਡਾ ਕਿੱਥੇ ਹੈ? ਨਾਲ ਕੀਪੇ ਦਾ ਸਨਮਾਨ। ਦੇਖੋ, ਵੱਡੇ ਮੱਲਾਂ ਦੀ ਵੱਡੀ ਗੱਲ ਚੱਲ ਰਹੀ ਹੈ। ਸ਼ੇਰਾ ਸਾਡਾ ਵੀਰ ਆ ਕੇ ਉਹ ਵੀ ਆਪਣਾ ਸਨਮਾਨ ਲੈ ਲਵੇਗਾ, ਕਿਉਂਕਿ ਇਸ ਤੋਂ ਬਾਅਦ ਆਪਾਂ ਫਿਰ ਗਰਾਊਂਡ ਖਾਲੀ ਕਰਕੇ ਮੈਚ ਸ਼ੁਰੂ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ। ਆਹ ਬੱਗਿਆਂ ਵਾਲਾ ਦੁੱਲਾ ਕਹਿੰਦੇ ਬੁਲਟ ਦੇ ਉੱਤੇ ਬੈਠਾ ਹੈ, ਪਿੱਛੇ ਛੋਟਾ ਵੀਰ ਬੂਟਾ ਉਮਰੀਆਣਾ।
ਆਓ ਬੂਟਾ ਉਮਰੀਆਣਾ, ਬੱਗਿਆਂ ਵਾਲਾ ਦੁੱਲਾ ਬੁਲਟ ਚਲਾਉਂਦਾ ਹੈ ਤੇ ਕਹਿੰਦੇ ਬੱਗਿਆਂ ਵਾਲਾ ਪੰਮਾ ਵੀਡੀਓ ਬਣਾਉਂਦਾ ਹੈ। ਉਧਰ ਸਿੱਧੂ ਦਾ ਪਿਆਰ ਹੈ।